Uh, I am Vincent. I'm coming from uh, Switzerland, and uh, I was just uh, walking on the street, and uh, Babaji uh, Singh um, invite me to participate to this donation of water, uh, which is which I learn where I learn so much about generosity, and I am grateful to uh, Baba Singh. I'm feeling very grateful. I like Amritsar. Yesterday I visited the Golden Temple, and it's all for me lesson of about generosity and respect to the people. That's the great, the main thing for me, the main important thing.
ਦੋਸਤੋ, ਤੁਸੀਂ ਜੁੜੇ ਹੋ Punjab ਨਾਓ ਟੀਵੀ ਯੂਐਸਏ ਦੇ ਨਾਲ, ਮੈਂ ਹਾਂ ਰਜੇਸ਼ ਸੰਧੂ। ਖੜੇ ਹਾਂ Amritsar ਦੇ ਉਸ ਹੈਰੀਟੇਜ ਸਟਰੀਟ ਦੇ ਵਿੱਚ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੇ ਨੇ। ਲੇਕਿਨ ਅੱਜ ਸੇਵਾ ਤੇ ਸ਼ਰਧਾ ਦੀ ਇੱਕ ਅਨੋਖੀ ਮਿਸਾਲ ਗੁਰੂ ਨਗਰੀ Amritsar ਦੇ ਹੈਰੀਟੇਜ ਸਟਰੀਟ ਨੂੰ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਵਿਦੇਸ਼ੀ ਸ਼ਰਧਾਲੂ ਵਰਗੂ ਵੱਲੋਂ ਇੱਥੇ ਨਿਹੰਗ ਸਿੰਘ ਨੂੰ ਸੇਵਾ ਕਰਦਿਆਂ ਵੇਖਿਆ ਗਿਆ ਤੇ ਛਬੀਲ ਦੀ ਸੇਵਾ ਉਹਨਾਂ ਵੱਲੋਂ ਅੱਜ ਸਵੇਰ ਤੋਂ ਨਿਭਾਈ ਜਾ ਰਹੀ ਹੈ। ਆਖਰ ਮਨ ਦੇ ਵਿੱਚ ਸ਼ਰਧਾ ਦਾ, ਸੇਵਾ ਦਾ ਭਾਵ ਜਿਹੜਾ ਵੇਖਣ ਨੂੰ ਮਿਲਿਆ, ਜਿੱਥੇ ਆਪਣੇ ਗੁਰੂ ਨਗਰੀ Amritsar ਦੇ ਉਹ ਯੁਵਾ, ਉਹ ਨੌਜਵਾਨ ਜਿਹੜੇ ਇੱਥੇ ਸੇਵਾ ਕਰਨ ਤੋਂ ਗੁਰੇਜ਼ ਕਰਦੇ ਨੇ, ਲੇਕਿਨ ਅੱਜ ਇੱਕ ਅਨੋਖੀ ਮਿਸਾਲ ਜਿਹੜੀ ਹੈ ਉਸ ਗੋਰੇ ਨੇ, ਉਸ ਵਿਦੇਸ਼ੀ ਸ਼ਰਧਾਲੂ ਨੇ ਪੇਸ਼ ਕੀਤੀ ਹੈ। ਗੱਲਬਾਤ ਜ਼ਰੂਰ ਕਰਾਂਗੇ ਉਸ ਸ਼ਰਧਾਲੂ ਦੇ ਨਾਲ।
Hello, uh, I am Vincent. I'm coming from uh, Switzerland, and uh, I was just uh, walking on the street, and uh, Babaji uh, Singh um, invite me to participate to this donation of water, uh, which is which I learn where I learn so much about generosity, and I am grateful to uh, Baba Singh. Yeah.
What you are feeling here?
I'm feeling very grateful. I like Amritsar. Yesterday I visited the Golden Temple, and it's all for me lesson of about generosity and respect to the people, and that's the great, the main thing for me, the main important thing.
ਸੋ ਕਿਤੇ ਨਾ ਕਿਤੇ ਇਸ ਸ਼ਰਧਾਲੂ ਵੱਲੋਂ ਕਿਹਾ ਗਿਆ ਵੀ ਜਦੋਂ ਗੁਰੂ ਨਗਰੀ Amritsar ਪਹੁੰਚਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ ਤੇ ਹੈਰੀਟੇਜ ਸਟਰੀਟ ਦੇ ਵਿੱਚ ਵਿਜ਼ਿਟ ਕਰਦੇ ਆ, ਇਸ ਗੁਰਸਿੱਖ ਨੂੰ ਛਬੀਲ ਦੀ ਸੇਵਾ ਕਰਦਿਆਂ ਵੇਖਦੇ ਨੇ ਤੇ ਮਨ ਦੇ ਵਿੱਚ ਭਾਵ ਆਉਂਦਾ ਵੀ ਮੈਨੂੰ ਵੀ ਜਿਹੜੀ ਇੱਥੇ ਸੇਵਾ ਕਰਨੀ ਚਾਹੀਦੀ ਹੈ। ਤੇ ਸੇਵਾ ਕਰਨ ਤੋਂ ਬਾਅਦ ਇੱਕ ਅਲੌਕਿਕ ਸ਼ਾਂਤੀ ਜਿਹੜੀ ਮਨ ਨੂੰ ਮਿਲੀ ਹੈ ਤੇ ਕਿਤੇ ਨਾ ਕਿਤੇ Sikhi ਧਰਮ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਚਾਹੇ ਜਿੰਨਾ ਮਰਜ਼ੀ ਹੋ ਜਾਂਦਾ, ਲੇਕਿਨ ਜਦੋਂ ਲੋਕ ਆਪ ਆਣ ਕੇ ਇਸ ਚੀਜ਼ ਨੂੰ ਵੇਖਦੇ ਨੇ ਤੇ ਇੱਕ ਵੱਖਰਾ ਹੀ ਪ੍ਰਭਾਵ ਮਨ ਦੇ ਉੱਤੇ ਪੈਂਦਾ ਹੈ ਤੇ ਸ਼ਰਧਾ ਜਿਹੜੀ ਆ ਮਨ ਦੇ ਵਿੱਚੋਂ ਆਪਣੇ ਆਪ ਪ੍ਰਗਟ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਹੋਰ ਵੀ ਸ਼ਰਧਾਲੂ ਇੱਥੇ ਖੜੇ ਨੇ, ਗੱਲਬਾਤ ਕਰਾਂਗੇ। ਕਿੰਨੇ ਕੁ ਮਾਣ ਦੀ ਗੱਲ ਹੈ ਵੀ ਅੱਜ ਵਿਦੇਸ਼ੀ ਸ਼ਰਧਾਲੂ ਜਿਹੜੇ ਨੇ ਇੱਥੇ ਗੁਰੂ ਨਗਰੀ Amritsar ਪਹੁੰਚਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ ਤੇ ਸੇਵਾ ਜਿਹੜੀ ਉਹਨਾਂ ਵੱਲੋਂ ਇੱਥੇ ਛਬੀਲ ਦੀ ਕੀਤੀ ਜਾ ਰਹੀ। ਹਾਂਜੀ ਭਾਜੀ, ਆਪਣਾ ਨਾਮ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਜੀ ਸੁਰਿੰਦਰਪਾਲ ਸਿੰਘ।
ਸੋ ਅੱਜ ਹੈਰੀਟੇਜ ਸਟਰੀਟ ਦੇ ਵਿੱਚ ਇੱਕ ਤਸਵੀਰ ਜਿਹੜੀ ਆ ਵੇਖਣ ਨੂੰ ਮਿਲੀ ਹੈ, ਜਿੱਥੇ ਵਿਦੇਸ਼ੀ ਸ਼ਰਧਾਲੂ ਜਿਹੜੇ ਨੇ ਸੇਵਾ ਕਰ ਰਹੇ ਨੇ ਆ ਕੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਆਪਣੇ ਸਾਰਿਆਂ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਵੇਖੋ, ਇੱਥੇ ਪ੍ਰਮਾਤਮਾ ਦੀ ਕਿਰਪਾ ਨਾਲ, ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਨਾਲ ਛਬੀਲ ਦੀ ਸੇਵਾ ਲੱਗੀ ਆ ਤੇ ਇੱਥੇ ਆਲ ਓਵਰ ਵਰਲਡ ਦੇ ਵਿੱਚੋਂ ਹਰ ਧਰਮ ਦੇ ਲੋਕ ਆ ਕੇ ਸੇਵਾ ਕਰਦੇ ਨੇ। ਹਿੰਦੂ, ਮੁਸਲਿਮ, Sikh, ਈਸਾਈ, ਜਿਹੜੀ ਜਿਹਦੇ ਵਿੱਚ ਇੱਕ ਵਿਤਕਰੇ ਵਾਲੀ ਕੋਈ ਗੱਲ ਨਹੀਂ। ਇੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਨਾਲ ਭਾਵੇਂ ਦਸ ਮਿੰਟ ਕਰੇ, ਭਾਵੇਂ ਦਸ ਘੰਟੇ ਸੇਵਾ ਕਰ ਲੇ, ਉਹ ਕਰ ਸਕਦਾ ਸੇਵਾ ਆਣ ਕੇ।
ਸੋ ਇਹਨਾਂ ਨੇ ਕਿਹਾ ਵੀ ਮਨ ਦੇ ਭਾਵ ਨੇ ਅੱਜ ਵੀ ਜਿਹੜੀ ਇੱਥੇ ਸੇਵਾ ਕਰਨ ਲੱਗਿਆਂ ਜਿਹੜੀ ਮਨ ਨੂੰ ਲੌਕਿਕ ਸ਼ਾਂਤੀ ਮਿਲੀ ਹੈ, ਲੇਕਿਨ ਆਪਣੇ ਨੌਜਵਾਨ ਨੇ ਕਿਸੇ ਵੇਲੇ ਇੱਥੇ ਆਵਾਜ਼ ਦਿੱਤੀ ਜਾਂਦੀ ਸੇਵਾ ਲਈ, ਲੇਕਿਨ ਸੇਵਾ ਤੋਂ ਗੁਰੇਜ਼ ਕਰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰ, ਜਿਹੜੀ ਸੇਵਾ ਹੈ, ਇਹ ਸੇਵਾ ਆਪਣੀ ਮਰਜ਼ੀ ਨਾਲ ਬੰਦਾ ਕਰ ਹੀ ਨਹੀਂ ਸਕਦਾ ਜੀ। ਇਹ ਵਾਹਿਗੁਰੂ ਦੀ ਕਿਰਪਾ ਹੋਏਗੀ ਤਾਂ ਹੀ ਉਹ ਸੇਵਾ ਕਰ ਸਕਦੇ ਆ। ਕਈ ਵਾਰੀ ਬਾਬਾ ਜੀ ਇੱਥੇ ਜਾਂਦੀ ਸੰਗਤ ਨੂੰ ਆਵਾਜ਼ ਦਿੰਦੇ ਨੇ ਕਿ ਤੁਸੀਂ ਆ ਕੇ ਦਸ ਮਿੰਟ ਸੇਵਾ ਕਰੋ, ਪਰ ਜਿਸ ਇਨਸਾਨ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਉਹ ਹੀ ਇੱਥੇ ਸੇਵਾ ਕਰਕੇ ਜਾਂਦਾ। ਕਈ ਜਾਣੇ ਆਵਾਜ਼ ਦੇਣ ਦੇ ਬਾਵਜੂਦ ਵੀ ਚਲੇ ਜਾਂਦੇ ਆ। ਤੇ ਮੁੱਕ ਦੀ ਗੱਲ ਹੈ ਕਿ ਇੱਥੇ ਪਰਮਾਤਮਾ ਦੀ ਇਹੋ ਜਿਹੀ ਕਿਰਪਾ ਹੈ ਕਿ ਸੇਵਾ ਕਰਨ ਵਾਲੇ ਨੂੰ ਇੱਥੇ ਬਹੁਤ ਬੈਨੀਫਿਟ ਹੁੰਦਾ। ਮੈਂ ਇਸ ਛਬੀਲ ਦੇ ਉੱਤੇ ਬੜਿਆਂ ਜਾਣੇ ਦੀਆਂ ਕਿਸਮਤਾਂ ਬਣਦੀਆਂ ਦੇਖੀਆਂ ਨੇ। ਮਸਕੀਨ ਜੀ ਨੇ ਕਿਹਾ ਸੀ ਕਿ ਜੇ ਦੀਵਾ ਬਲਦਾ ਹੈ ਤਾਂ ਰੋਸ਼ਨੀ ਵੀ ਉਸੇ ਵੇਲੇ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਕੋਈ ਨਿਸ਼ਕਾਮ ਭਾਵਨਾ ਨਾਲ ਸੇਵਾ ਕਰਦਾ ਹੈ ਤੇ ਵਾਹਿਗੁਰੂ ਉਹਨਾਂ ਨੂੰ ਆਪਣੀ ਬਰਕਤਾਂ ਨਾਲ ਬਹੁਤ ਨਿਵਾਜਦੇ ਨੇ। ਤੇ ਇਹੋ ਹੀ ਐਗਜ਼ਾਮਪਲ ਇੱਕ ਦੇਖੋ, ਇਹ ਅੰਗਰੇਜ਼ ਆਏ ਨੇ, ਇਹਨਾਂ ਨੇ ਸੋਚਿਆ ਹੀ ਨਹੀਂ ਸੀ ਕਿ ਮੈਂ ਇੱਥੇ ਬੈਠਾਂਗਾ ਤੇ ਮੇਰੀ ਇੰਟਰਵਿਊ ਵੀ ਹੋਏਗੀ। ਤੇ ਇਹ ਆਏ ਆ, ਇਹਨਾਂ ਨੂੰ ਪਰਮਾਤਮਾ ਦੀ ਕਿਰਪਾ ਨਾਲ ਇੰਟਰਵਿਊ ਵੀ ਹੋ ਰਹੀ ਆ, ਇਹਨਾਂ ਨੂੰ ਆਲ ਓਵਰ ਵਰਲਡ ਦੇ ਵਿੱਚ ਦੁਨੀਆ ਜਾਣੇਗੀ ਵੀ। ਤੇ ਇਹ ਸੇਵਾ ਦਾ ਫਲ ਆ, ਤੇ ਜਿਹੜਾ ਕਿ ਗੂੰਗੇ ਦੇ ਗੁੜ ਦੇ ਬਰਾਬਰ ਹੈ ਕਿ ਉਹ ਦੱਸ ਨਹੀਂ ਸਕਦਾ।
ਸੋ ਬੜੀ ਵਧੀਆ ਤਸਵੀਰ ਹੈ, ਸੰਗਤਾਂ ਵੱਲੋਂ ਸ਼ਲਾਘਾ ਇਸ ਸ਼ਰਧਾਲੂ ਨੂੰ ਵੇਖ ਕੇ ਕੀਤੀ ਜਾ ਰਹੀ ਆ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਗੱਲ ਆਉਂਦੀ ਆ ਵੀ ਜਦੋਂ ਸੰਗਤਾਂ ਇੱਥੇ ਭਰੀ ਗਰਮੀ ਦੇ ਵਿੱਚ ਸੰਤਾਲੀ ਡਿਗਰੀ ਦੇ ਟੈਂਪਰੇਚਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੀਆਂ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੀ ਪਿਆਸ ਬੁਝਾਉਣ ਵਾਸਤੇ ਇੱਕ ਸੇਵਾ ਦੀ ਜਿਹੜੀ ਪਿਰਤ ਜਿਹੜੀ ਆ ਆਪਣਾ ਗੁਰਸਿੱਖ ਅਮਰ ਸਿੰਘ ਵੱਲੋਂ ਕੀਤੀ ਗਈ ਹੈ। ਤੇ ਅੱਜ ਇੱਕ ਵਧੀਆ ਤਸਵੀਰ ਵੀ ਸਾਹਮਣੇ ਆਈ ਆ ਵੀ ਜਿਹੜੇ ਗੋਰੇ ਸ਼ਰਧਾਲੂ ਨੇ ਉਹ ਵੀ ਇੱਥੇ ਖੜ੍ਹ ਕੇ ਤੇ ਸੇਵਾ ਕਰ ਰਹੇ ਨੇ। ਹਾਂਜੀ ਬਾਬਾ ਜੀ, ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੈਰੀਟੇਜ ਬਣਨ ਤੋਂ ਪਹਿਲੇ ਯਾਨੀ ਕਿ ਚਾਲੂ ਹੋਈ ਹੈ, ਚਿਰ ਦਾ ਤਾਂ ਸਾਨੂੰ ਪਤਾ ਇੰਨਾ, ਜਦੋਂ ਹੈਰੀਟੇਜ ਬਣਨ ਤੋਂ ਪਹਿਲੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ, ਸੇਵਾ ਲੈ ਰਹੇ ਨੇ।
ਸੋ ਇੱਥੇ ਕਈ ਧਰਮਾਂ ਦੇ ਲੋਕ ਆਉਂਦੇ ਨੇ, ਸਾਂਝੀ ਵਾਰਤਾ ਦਾ ਸੰਦੇਸ਼ ਮਿਲਦਾ, ਸੇਵਾ ਕਰਦੇ ਨੇ, ਲੇਕਿਨ ਹੁਣ ਵਿਦੇਸ਼ੀ ਸ਼ਰਧਾਲੂ ਵੀ ਇੱਥੇ ਆਣ ਕੇ ਛਬੀਲ ਤੇ ਸੇਵਾ ਕਰਦੇ ਨੇ। ਕਿੰਨੀ ਕੁ ਮਾਣ ਵਾਲੀ ਗੱਲ ਹੈ ਸਾਡੇ Punjabi.
ਵੀ ਬਹੁਤ ਹੋ- ਕਈ ਵਿਦੇਸ਼, ਕਈ ਇੱਕ ਨਹੀਂ, ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਵਿਦੇਸ਼ੀ ਆਉਂਦੇ ਨੇ, ਬਹੁਤ ਆਨੰਦ ਹੈ। ਤੇ ਇਹਨੂੰ ਪੁੱਛ ਕੇ ਵੇਖੋ ਗਰਮੀ ਲੱਗਦੀ ਵੀ ਹੈ? ਆਟੋਮੈਟਿਕ ਗੁਰੂ ਰਾਮਦਾਸ ਦੀ ਕਿਰਪਾ ਨਾਲ ਕੋਈ ਗਰਮੀ ਦਾ ਜੋ ਸੇਵਾ ਕਰਦੇ ਆ ਗਰਮੀ ਨਹੀਂ ਲੱਗਦੀ। ਉਂਝ ਗਰਮੀ ਨਾ ਸੇਵਾ ਕਰਦੇ ਗਰਮੀ ਬਹੁਤ ਲੱਗਦੀ ਹੈ, ਸੇਵਾ ਕਰਨ ਲੱਗਿਆਂ ਗਰਮੀ ਲੱਗਦੀ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ।
ਇਹ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ। ਇਹ ਗੁਰੂ ਰਾਮਦਾਸ ਦੇ ਜਿਹੜਾ ਘਰ ਘਰ ਆਏਗਾ, ਝੋਲੀਆਂ ਭਰ ਕੇ ਜਾਏਗਾ। ਜਿਹੜਾ ਗੁਰੂ ਰਾਮਦਾਸ ਦੇ ਘਰ ਆਏਗਾ, ਝੋਲੀਆਂ ਭਰ ਕੇ ਜਾਏਗਾ, ਤੁਹਾਨੂੰ ਬਹੁਤ ਆਨੰਦ ਮਿਲੇਗਾ। ਗੁਰੂ ਰਾਮਦਾਸ ਇੱਕ ਇਹ ਡਿੱਠੇ ਸਭੇ ਥਾਉ ਨਹੀਂ ਤੁਜਿਆ। ਇਹ ਗੁਰੂ ਰਾਮਦਾਸ ਵਰਗਾ ਦਰ ਕੋਈ ਦਰ ਨਹੀਂਗਾ। ਤੇ ਬਹੁਤ ਇਹ ਲੋਕਾਂ ਨੂੰ ਬੇਨਤੀ ਕਰਾਂਗੇ, ਉਧਰ ਉਧਰ ਨਾ ਭਟਕੋ। ਇਹ ਗੁਰੂ ਰਾਮਦਾਸ ਦੇ ਘਰ ਜੇ ਝੋਲੀਆਂ ਭਰਨਾ ਜੇ ਤੇ ਗੁਰੂ ਰਾਮਦਾਸ ਦੇ ਘਰ ਆਓ ਤੇ ਝੋਲੀਆਂ ਭਰ ਕੇ ਜਾਓ, ਕਿਸੇ ਚੀਜ਼ ਦਾ ਘਾਟਾ ਨਹੀਂ ਜੀ।
ਸੋ ਧੰਨਵਾਦ ਜੀ। ਸੋ ਤਸਵੀਰਾਂ ਸੀ ਗੁਰੂ ਨਗਰੀ Amritsar ਹੈਰੀਟੇਜ ਸਟਰੀਟ ਦੀਆਂ, ਜਿੱਥੇ ਕਿ ਲੱਖਾਂ ਸ਼ਰਧਾਲੂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਪਹੁੰਚਦੇ ਨੇ। ਲੇਕਿਨ ਅੱਜ ਸੇਵਾ ਤੇ ਸ਼ਰਧਾ ਦੀ ਇੱਕ ਅਨੋਖੀ ਮਿਸਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੈਰੀਟੇਜ ਸਟਰੀਟ ਦੇ ਵਿੱਚ ਵੇਖਣ ਨੂੰ ਮਿਲੀ ਹੈ। ਤੇ ਕਿਤੇ ਨਾ ਕਿਤੇ ਜਦੋਂ ਵੀ ਗੁਰੂ ਨਗਰੀ Amritsar ਜਿਹੜੇ ਸਾਡੇ ਦਰਸ਼ਕ ਇਸ ਵੀਡੀਓ ਨੂੰ ਦੇਖਦੇ ਹੋਣ, ਜਦੋਂ ਵੀ ਪਹੁੰਚਣ ਤੇ ਜ਼ਰੂਰ ਇਸ ਛਬੀਲ ਦੇ ਉੱਤੇ ਆਉਣ, ਠੰਡੇ ਪਾਣੀ ਦੀ ਜਿਹੜੀ ਹੈ ਛਬੀਲ ਛਕਣ ਤੇ ਇੱਥੇ ਸੇਵਾ ਦੀ ਜਿਹੜੀ ਪਿਰਤ ਆ ਉਹ ਜ਼ਰੂਰ ਨਿਭਾਉਣ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab now TV U S A.